ਵਿਹੜੇ ਦੇ ਵਿੱਚ ਖੜਿਆ ਹੋਇਆ tractor ਅਚਾਨਕ ਆਪੇ ਹੋ ਗਿਆ ਸਟਾਰਟ। ਦਰੜ ਦਿੱਤੇ ਪਰਿਵਾਰਕ ਮੈਂਬਰ, ਇੱਕ ਦੀ ਹੋਈ ਮੌਤ। ਤਾਂ ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਪਿੰਡ ਲੋਹਾਰਾ ਦੇ ਵਿੱਚ ਇੱਕ ਅਜੀਬੋ ਗਰੀਬ ਅਤੇ ਹੈਰਾਨ ਕਰ ਦੇਣ ਵਾਲੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ tractor ਜਿਹੜਾ ਕਿ ਅਚਾਨਕ ਆਪਣੇ ਆਪ ਸਟਾਰਟ ਹੋ ਗਿਆ ਤੇ ਵਿਹੜੇ ਦੇ ਵਿੱਚ ਪਈ ਹੋਈ ਇੱਕ ਔਰਤ ਨੂੰ ਦਰੜ ਦਿੱਤਾ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੰਜੀਆਂ ਦਰੜਦਾ ਹੋਇਆ ਇਹ tractor ਹੈ ਜਿਹੜਾ ਜਾ ਕੇ ਕੰਧ ਦੇ ਵਿੱਚ ਜਦੋਂ ਟਕਰਾ ਜਾਂਦਾ ਹੈ ਤਾਂ ਉੱਥੇ ਬੰਦ ਹੋ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਰਾਤ ਦਾ ਵੇਲਾ ਸੀ ਤੇ tractor ਹੈ ਜਿਹੜਾ ਵਿਹੜੇ ਦੇ ਵਿੱਚ ਖੜਿਆ ਸੀ, ਤਾਂ ਅਚਾਨਕ ਜਦੋਂ ਰਾਤ ਸਾਰੇ ਪਰਿਵਾਰਕ ਮੈਂਬਰ ਸੁੱਤੇ ਹੋਏ ਹੁੰਦੇ ਹਨ ਤਾਂ tractor ਆਪਣੇ ਆਪ ਸਟਾਰਟ ਹੋ ਕੇ ਮੰਜੀਆਂ ਨੂੰ ਦਰੜਦਾ ਹੋਇਆ ਮਨਜੀਤ ਕੌਰ ਨੂੰ ਮੌਤ ਦੇ ਜਾਂਦਾ ਹੈ। ਤਾਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਸ tractor ਦੇ ਵੱਲੋਂ ਇੱਕ ਔਰਤ ਨੂੰ ਦਰਦਨਾਕ ਮੌਤ ਦਿੱਤੀ ਗਈ ਹੈ। ਤਾਂ ਇਸ ਮੌਕੇ ਜਦੋਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਤੇ ਪਿੰਡ ਵਾਸੀਆਂ ਨਾਲ ਜਦੋਂ ਸਾਰੀ ਘਟਨਾ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਕੀ ਹੋਇਆ, ਕੀ ਹਾਦਸਾ ਉੱਥੇ?
ਸਰ, 1:30 ਵਜੇ ਦਾ ਟਾਈਮ ਸੀਗਾ ਜਦੋਂ ਸਾਡਾ ਘਰ 1.5 ਕਿੱਲਾ ਦੂਰ ਆ ਇਹਨਾਂ ਦੇ ਘਰ ਤੋਂ, ਅਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਅਤੇ ਅਸੀਂ ਭੱਜ ਕੇ ਉੱਥੇ ਗਏ ਅਤੇ ਜੋ tractor ਵਿੱਚ ਖੜ੍ਹਿਆ ਪਿਆ ਸੀ, ਕੁੜੀ ਜਿਹੜੀ ਮੌਤ ਹੋਈ ਸੀ ਪਿਛਲਾ ਟਾਇਰ ਜਦੋਂ ਪਿਛਲਾ ਟਾਇਰ 'ਤੇ ਉਹਨਾਂ ਨੇ ਕੰਧ ਜਾ ਕੇ ਜਿਹੜਾ ਸੀ ਉਹ tractor ਉਹ ਰੁਕ ਗਿਆ ਅਤੇ ਤਿੰਨ ਮੰਜੇ ਸੀਗੇ, ਬੱਚੇ ਤਿੰਨ ਪਏ ਸੀਗੇ, ਕੁੜੀ ਦੇ ਥੋੜ੍ਹੇ ਸੱਪ ਪੈਰ 'ਤੇ ਸੱਟ ਵੱਜੀ ਹੈ ਅਤੇ ਬੱਚਾ ਜਿਹੜਾ ਸੀਗਾ ਪੱਖੇ ਨਾਲ, ਪੱਖਾ ਵੀ ਸੀ ਟੁੱਟਿਆ ਅਤੇ ਬੱਚਾ ਮਗਰ ਧੱਕਿਆ ਗਿਆ ਕਮਰੇ 'ਚ, ਉਹ ਤਾਂ ਬਚਤ ਹੋ ਗਈ।
ਕਿਵੇਂ ਹੋਇਆ, ਕਿਵੇਂ ਇਹ ਸਾਰਾ?
ਇਹ ਸਰ ਸ਼ਾਰਟ ਹੋਇਆ tractor, ਬੈਟਰੀ ਸ਼ਾਰਟ ਹੋ ਗਈ, ਆਪੇ ਸਟਾਰਟ ਹੋ ਗਿਆ।
tractor ਆਪੇ ਸਟਾਰਟ ਹੋ ਗਿਆ? ਆਪੇ ਕਿਵੇਂ ਹੋ ਗਿਆ ਸਟਾਰਟ?
ਇਹ ਨਹੀਂ ਪਰ ਮਾਲਕ ਦੀ ਬਸ, ਪਰ ਸੈਲਫ ਸਟਾਰਟ ਹੋ ਗਈ।
ਸੈਲਫ ਸਟਾਰਟ ਗੇਅਰ 'ਚ ਖੜਾ ਸੀਗਾ tractor?
Gear 'ਚ ਖੜ੍ਹਾ ਸੀ।
ਕਿੰਨੇ ਕਿੰਨੇ ਵਜੇ ਦਾ ਇਹ ਵਾਕਿਆ?
ਇਹ 1:30 ਵਜੇ ਦਾ ਜੀ।
ਰਾਤ ਨੂੰ ਤਾਂ ਸੁੱਤੇ ਪਏ ਸੀ।
ਹਾਂ, 1:30 ਵਜੇ।
tractor ਕਿੰਨਾ ਕੁ ਪੁਰਾਣਾ ਹੈ?
tractor ਮੇਰਾ ਕਿਹੜਾ ਮਾਡਲ ਜੀ?
94।
94, 30 ਸਾਲ ਪੁਰਾਣਾ ਜੀ।
30 ਸਾਲ ਪੁਰਾਣਾ। ਉਸ ਤੋਂ ਬਾਅਦ ਕੀ ਹੋਇਆ, ਹੋਰ ਵੀ ਸੱਟਾਂ ਵੱਜੀਆਂ ਕਿਸੇ ਨੂੰ?
ਉਸ ਤੋਂ ਬਾਅਦ ਨਹੀਂ ਜੀ ਸਰ, ਕੁੜੀ ਦੇ ਰਗੜਾਂ ਵੱਜੀਆਂ। ਉਸ ਤੋਂ ਬਾਅਦ ਅਸੀਂ ਹਸਪਤਾਲ ਲੈ ਕੁੜੀ, ਉਦੋਂ ਬੋਲਦੀ ਥੋੜ੍ਹਾ ਥੋੜ੍ਹਾ। tractor ਜਿਹੜਾ ਪਿਛਲਾ ਟਾਇਰ ਸੀ ਉਹਦੇ ਢਿੱਡ 'ਤੇ ਚੜ੍ਹ ਗਿਆ ਫਿਰ ਉਹਦਾ, ਅਤੇ ਫਿਰ ਉਹ ਦੂਜਾ ਅਸੀਂ ਹਸਪਤਾਲ ਲੈ ਕੇ ਆਏ, ਪਰ ਹਸਪਤਾਲ ਆਉਂਦੇ ਡਾਕਟਰਾਂ ਨੇ ਹੱਥ ਫੇਰ।
moga ਤੋਂ ਸਰਬਜੀਤ ਸਿੰਘ ਰੋਲੀ, ਚੜ੍ਹਦੀ ਕਲਾ ਟਾਈਮ ਟੀਵੀ।